ਬਹੁਤ ਹੱਸ ਹਸਾ ਲਏ ਆਪਾਂ, ਬੜੇ ਪਾਰਟੀਆਂ ਦੇ ਪ੍ਰਧਾਨਾਂ ਦੇ ਜੋਕ ਬਣ ਗਏ। ਇਮਾਨਦਾਰੀ ਨਾਲ ਦੱਸਾਂ, ਥੋੜਾ ਜਿਹਾ ਤਾਂ ਮੈਂ ਵੀ ਹੱਸਿਆ ਉਹਨਾਂ ਨੂੰ ਵੇਖ ਕੇ, ਪਰ ਯਾਰ ਮੈਨੂੰ ਰੋਣਾ ਵੀ ਆ ਰਿਹਾ ਨਾਲ। ਇਹ ਲੋਕ ਸਾਡੇ ਤੇ ਹਕੂਮਤ ਕਰਦੇ ਰਹੇ ਨੇ ਜਾਂ ਹਕੂਮਤ ਕਰ ਰਹੇ ਨੇ ਜਾਂ ਅੱਗੇ ਹਕੂਮਤ ਕਰਨ ਲਈ ਥਾਪੀਆਂ ਮਾਰ ਰਹੇ ਨੇ। ਇਹ ਲੋਕ ਜਿਨ੍ਹਾਂ ਨੂੰ ਗੱਲ ਕਰਨ ਦਾ ਵੀ ਪਤਾ ਨਹੀਂਗਾ, ਇਹ ਤੁਹਾਡੀਆਂ ਪਾਲਿਸੀਜ਼ ਦੀਆਂ ਗੱਲਾਂ ਕਰਨਗੇ। ਪਰ ਮੈਂ ਤੁਹਾਨੂੰ ਦੱਸਾਂ, ਜਦੋਂ ਪਾਲਿਸੀਆਂ ਤੇ ਆਉਂਦੇ ਨੇ ਤਾਂ ਜਿੰਨਾ ਵੀ ਕੋਈ ਬੰਦਾ ਇੱਕ ਜ਼ਾਲਮ ਕਹਿ ਲੋ ਜਾਂ ਕਿਸੇ ਵੀ ਕਿਸਮ ਦਾ ਕਹਿ ਲੋ, ਜਿੰਨਾ ਨਿਰਦਈਪੁਣਾ ਉਹ ਵਿਖਾਉਂਦਾ, ਇਹ ਵਿਖਾ ਚੁੱਕੇ ਨੇ। ਪਹਿਲੀ ਗੱਲ ਹੈ ਜਿਹੜੀ ਇਹਨਾਂ ਨੇ ਇੱਕ ਕੰਢੀ ਏਰੀਏ ਦੀ ਪਾਲਿਸੀ ਦੀ ਗੱਲ ਕੀਤੀ ਹੈ, ਜਿੱਥੇ ਸਭ ਮਿਲੇ ਜੁਲੇ ਨੇ। ਕੰਢੀ ਏਰੀਆ ਮਤਲਬ ਜਿਹੜਾ ਪੰਜਾਬ ਦੀ ਪ੍ਰੀਜ਼ਰਵ ਲੈਂਡ ਹੈ, ਜਿਹੜੀ ਫੋਰੈਸਟ ਦੇ ਵਿੱਚ ਹੁੰਦੀ ਹੈ ਜਾਂ ਤੁਸੀਂ ਕਹਿ ਲਓ ਈਕੋ ਟੂਰਿਜ਼ਮ 'ਚ ਹੁੰਦੀ ਹੈ, ਜਾਂ ਜਿਹੜੀਆਂ ਸ਼ਿਵਾਲਿਕ ਵਾਲੀਆਂ ਪਹਾੜੀਆਂ ਨੇ, ਇਹਦੇ ਉੱਤੇ ਹੈ ਜੋ ਜੰਗਲ ਹੈ। ਵੈਸੇ ਵੀ ਪੰਜਾਬ ਦੇ ਵਿੱਚ ਜੰਗਲ ਸਿਰਫ ਤਿੰਨ ਪਰਸੈਂਟ ਬਚਿਆ ਹੈ। ਆਪਣਾ ਮੈਨੂੰ ਲੱਗਦਾ ਕੁੱਲ ਟੋਟਲ ਰਕਬਾ ਹੈਗਾ ਪੰਜਾਹ ਹਜ਼ਾਰ ਸਕੁਅਰ ਕਿਲੋਮੀਟਰ ਦਾ ਰਕਬਾ ਹੈ ਪੰਜਾਬ ਦਾ ਟੋਟਲ, ਔਰ ਉਹਦੇ ਵਿੱਚੋਂ ਸਿਰਫ ਤਿੰਨ ਪਰਸੈਂਟ ਜੰਗਲ ਹੈ। ਹੁਣ ਤੁਸੀਂ ਉਹਦਾ ਅੰਦਾਜ਼ਾ ਲਓ। ਔਰ ਜ਼ਿਆਦਾਤਰ ਸ਼ਿਵਾਲਿਕ ਦੀਆਂ ਪਹਾੜੀਆਂ ਤੇ ਆ ਉਹ ਜੰਗਲ, ਪਠਾਨਕੋਟ, ਹੁਸ਼ਿਆਰਪੁਰ, ਗੁਰਦਾਸਪੁਰ ਤੇ ਆ ਮੋਹਾਲੀ ਦੇ ਨਾਲ ਸੱਤਰ ਪਰਸੈਂਟ ਇੱਥੇ ਹੈ ਤੇ ਬਾਕੀ ਤੀਹ ਪਰਸੈਂਟ ਤੁਸੀਂ ਕਹਿ ਲਓ ਬਾਕੀ ਬਠਿੰਡੇ ਵੱਲ ਹੋ ਗਿਆ, ਕੋਈ ਫਿਰੋਜ਼ਪੁਰ ਵੱਲ ਹੋ ਗਿਆ, ਜਾਂ ਜਿਵੇਂ ਮੱਤੇਵਾੜੇ ਵਾਲਾ ਉਹ ਹੋ ਗਿਆ। ਹੁਣ ਉਸ ਏਰੀਏ ਤੇ ਇਹਨਾਂ ਦੀ ਨਜ਼ਰ ਸੀ, ਕਿਉਂਕਿ ਪੰਜਾਬ ਕੋਲੇ ਦੋ ਹੀ ਚੀਜ਼ਾਂ ਨੇ, ਇੱਕ ਪਾਣੀ, ਇੱਕ ਲੈਂਡ। ਪਾਣੀ ਜੋ ਕੁਦਰਤੀ ਸਾਨੂੰ ਮਿਲਿਆ ਹੋਇਆ ਸੀ ਪੰਜ ਦਰਿਆਵਾਂ ਦਾ, ਉਹ ਖੋਹ ਕੇ ਲੈ ਗਏ। ਅੱਜ ਰਾਜਸਥਾਨ ਕੋਲੇ ਵੀ ਸਾਡੇ ਨਾਲੋਂ ਜ਼ਿਆਦਾ ਹੈ, ਹਰਿਆਣੇ ਕੋਲੇ ਵੀ ਜ਼ਿਆਦਾ ਹੈ, ਸਾਡੇ ਕੋਲੇ ਸਭ ਤੋਂ ਘੱਟ ਹੈ। ਸਾਨੂੰ ਚਾਹੀਦਾ ਚਾਲੀ ਐਮ ਏ ਐਫ ਲਾਉਣ ਲਈ ਪੂਰੇ ਖੇਤਾਂ 'ਚ, ਹੈ ਕਿੰਨਾ? ਗਿਆਰਾਂ ਐਮ ਏ ਐਫ, ਉਹਦੇ ਚੋਂ ਵੀ ਐਸ ਵਾਈ ਐਲ ਕੱਢਣ ਨੂੰ ਫਿਰਦੇ ਆ। ਸੋ ਦੂਜੀ ਚੀਜ਼ ਤੁਹਾਡੀ ਬੇਸ਼ਕੀਮਤੀ ਹੈ ਜ਼ਮੀਨ, ਜਿਹਦੇ ਲਈ ਇਹ ਪਹਿਲਾਂ ਖੇਤੀਬਾੜੀ ਦੇ ਬਿੱਲ ਲੈ ਕੇ ਆਏ ਸੀ ਤਿੰਨ, ਫਿਰ ਉਹ ਨਹੀਂ ਚੱਲਿਆ, ਲੈਂਡ ਪੂਲਿੰਗ ਲੈ ਕੇ ਆਏ। ਫਿਰ ਲੈਂਡ ਪੂਲਿੰਗ ਤੋਂ ਬਾਅਦ ਇਹਨਾਂ ਨੇ ਕੁਝ ਹੋਰ ਤਰੀਕੇ ਅਪਣਾਏ ਨੇ। ਉਹਨਾਂ ਦੋ ਤਰੀਕਿਆਂ ਦੀ ਗੱਲ ਕਰਨੀ ਆ ਪਹਿਲਾਂ ਮੈਂ। ਇੱਕ ਸੀਗਾ ਬਿਲਡਿੰਗਾਂ ਵਾਲਾ, ਉੱਚੀਆਂ ਕਰ ਲਓ, ਹਾਈ ਰਾਈਜ਼ ਬਿਲਡਿੰਗ ਰੂਲ ਹੈ ਪੱਚੀ ਦੇ ਵਿੱਚ। ਇੱਕ ਹੋਣਾ ਕੰਢੀ ਏਰੀਏ ਦੀ ਪ੍ਰੀਜ਼ਰਵ ਜ਼ਮੀਨ, ਇਹਦੇ ਤੇ ਕਬਜ਼ਾ ਕਰਨਾ ਹੈ। ਇੱਕ ਵਾਰੀ ਜਸਟਿਸ ਕੁਲਦੀਪ ਸਿੰਘ ਦੀ ਰਿਪੋਰਟ ਬਣੀ ਸੀ, ਜਿਹੜੀ ਮੋਸਟਲੀ ਇਹਨਾਂ ਏਰੀਆ ਦੇ ਨੇੜੇ ਤੇੜੇ ਦੀ ਰਿਪੋਰਟ ਸੀ, ਕਿ ਜੇ ਉਹ ਪੂਰੀ ਦੀ ਪੂਰੀ ਜ਼ਮੀਨ ਇਹਨਾਂ ਲੁਟੇਰਿਆਂ ਤੋਂ, ਜਿਹਦੇ ਵਿੱਚ ਬਿਊਰੋਕਰੇਟਸ ਵੀ ਸ਼ਾਮਲ ਨੇ, ਪੁਲਿਸ ਵਾਲੇ ਵੀ ਤੇ ਅਕ੍ਰੋਸ ਦੀ ਪਾਰਟੀ ਸਾਰੇ ਲੀਡਰ ਸ਼ਾਮਲ ਨੇ। ਇਹ ਵੱਡੇ ਵੱਡੇ ਮਹਿਲ ਬਣੇ ਨੇ ਇੱਥੇ ਸਾਡੇ ਪਹਿਲਾਂ ਵਾਲੇ ਮੁੱਖ ਮੰਤਰੀਆਂ ਦੇ। ਇੱਕ ਦਿਨ ਦੀ ਨੋਟੀਫਿਕੇਸ਼ਨ ਸੀ ਔਰ ਨੈਕਸਟ ਡੇ ਡੀ ਨੋਟੀਫਾਈਡ ਕਰਤਾ, ਕਿਉਂਕਿ ਸਾਰੀਆਂ ਫਾਰਮੈਲਿਟੀਆਂ ਕਰਕੇ ਉੱਥੇ ਉਹਨਾਂ ਦਾ ਮਹਿਲ ਬਣ ਗਿਆ। ਐਂ ਹੀ ਉਦੋਂ ਪਹਿਲਾਂ ਵਾਲੇ ਦਾ ਇੱਕ ਹੋਟਲ ਦੀ ਗੱਲ ਸੀਗੀ। ਆ ਸਾਡਾ ਹੁਣ ਵਾਲਾ ਮੁੱਖ ਮੰਤਰੀ ਆਂਦਾ ਵੀ ਸੀ ਕਿ ਇਹਨਾਂ ਨੂੰ ਢਾਵਾਂਗੇ, ਕੁਝ ਬਣਾਵਾਂਗੇ। ਹੁਣ ਕਿਉਂ ਚੁੱਪ ਕਰ ਗਏ ਆ, ਦੱਸਾਂ ਮੈਂ? ਕਿਉਂਕਿ ਇਹਨਾਂ ਦੇ ਪਲਾਟ ਵੀ ਕੱਟੇ ਗਏ ਨੇ ਉੱਥੇ।
ਇਹਨਾਂ ਦੇ ਆਪ ਦੇ ਐਮਐਲਏ, ਮੰਤਰੀ ਸਾਰਿਆਂ ਦੇ ਵੀ, ਔਰ ਪਹਿਲਿਆਂ ਦੇ ਤਾਂ ਸੀਗੇ ਹੀ। ਔਰ ਉਹ ਜ਼ਮੀਨ ਕੀ ਦੀ ਹੈ? ਤੁਹਾਡੀ ਹੈ ਪ੍ਰੀਜ਼ਰਵ ਕੀਤੀ ਹੋਈ ਜ਼ਮੀਨ, ਜਿਹਦੇ ਨਾਲ ਜੇ ਉੱਥੇ ਇਹਨਾਂ ਦੇ ਬੰਗਲੇ, ਜਿਵੇਂ ਕਿ ਪਰਮਿਸ਼ਨ ਨਹੀਂ ਬਲਕਿ ਪਾਲਿਸੀ ਲੈ ਆਏ ਹਨ ਗ੍ਰੀਨ ਹੈਬਿਟੈਟਸ ਦੇ ਨਾਂ ਤੇ, ਔਰ ਜਿਹਦੇ ਵਿੱਚ ਇਹ ਉੱਥੇ ਢਾਈ ਕਿੱਲੇ ਤੋਂ ਲੈ ਕੇ ਈਵਨ ਕਿੱਲੇ ਤੋਂ ਥੱਲੇ ਦਾ ਇੱਕ ਫਾਰਮ ਹਾਊਸ ਕੱਟ ਸਕਦੇ ਨੇ। ਹੁਣ ਜੇ ਵਾਤਾਵਰਨ ਬਦਲ ਰਿਹਾ ਹੈ ਤਾਂ ਤੁਹਾਡੇ ਮੀਂਹਾਂ ਦਾ ਵੀ ਫਰਕ ਆ ਰਿਹਾ, ਤੁਹਾਡੀ ਆ ਗਰਮੀ ਵੀ ਵੱਧ ਰਹੀ ਹੈ, ਤੁਹਾਡੀਆਂ ਫਸਲਾਂ ਵੀ ਜਾਣਗੀਆਂ। ਪ੍ਰੀਜ਼ਰਵ ਕਿਉਂ ਕੀਤੀ ਸੀ ਜ਼ਮੀਨ? ਇਹ ਅੰਗਰੇਜ਼ਾਂ ਦਾ ਪੁਰਾਣਾ ਕਾਨੂੰਨ ਸੀ ਉੱਨੀ ਸੌ ਨੌਂ ਦਾ ਬਣਿਆ ਹੋਇਆ, ਜਿਹੜਾ ਕਿਵੇਂ ਨਾ ਕਿਵੇਂ ਚੱਲਦਾ ਆ ਰਿਹਾ ਸੀ। ਦੋ ਹਜ਼ਾਰ ਦਸ ਚ ਪਹਿਲਾ ਅਟੈਕ ਹੋਇਆ ਸੀ ਉਹਦੇ ਤੇ ਕਿ ਨਹੀਂ ਨਹੀਂ ਜੀ, ਇੱਥੇ ਤਾਂ ਬਹੁਤ ਸਾਰੇ ਲੋਕ ਖੇਤੀਬਾੜੀ ਕਰਦੇ ਨੇ। ਤਾਂ ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਆਈਆਂ ਸੀ ਕਿ ਯਾਰ ਚਲੋ ਖੇਤੀਬਾੜੀ ਕਰਦੇ ਨੇ, ਬਟ ਉਹ ਖੇਤੀਬਾੜੀ ਕੁਦਰਤਨ ਹੋਣੀ ਚਾਹੀਦੀ ਹੈ ਔਰ ਉਹ ਸਿਰਫ ਉਹਨਾਂ ਦੀ ਮਤਲਬ ਨਿਰਵਾਹ ਕਰ ਸਕਣ ਉੱਥੋਂ ਤੱਕ ਸੀਮਤ ਰਹਿਣੀ ਚਾਹੀਦੀ, ਕਮਰਸ਼ੀਅਲ ਐਕਟੀਵਿਟੀ ਨਾ ਹੋਵੇ। ਹੁਣ ਇਹ ਭਾਈ ਸਾਹਿਬ ਹਰੀ ਇੱਕ ਨਵੀਂ ਸਕੀਮ ਲੈ ਕੇ ਆ ਗਏ ਨੇ, ਜਾਂ ਕਹਿ ਲਓ ਪਾਲਿਸੀ ਲੈ ਕੇ ਆ ਗਏ ਨੇ, ਜਿਹਦਾ ਮੈਂ ਜ਼ਿਕਰ ਕੀਤਾ ਪਿਛਲੇ ਸਾਲ ਦੀ। ਉਦੋਂ ਪਹਿਲਾਂ ਵੀ ਇਹਨਾਂ ਨੇ ਚੇਂਜ ਕੀਤੀ, ਕਿਤੇ ਇਕੋ ਟੂਰਿਜ਼ਮ ਚ ਬਦਲ ਲਓ, ਕਿਤੇ ਕਿਵੇਂ ਕਰ ਲਓ, ਸਿਰਫ ਜ਼ਮੀਨ ਨੂੰ ਹਥਿਆਉਣਾ, ਕਿਉਂਕਿ ਤੁਹਾਡੇ ਕੋਲੇ ਦੋ ਹੀ ਚੀਜ਼ਾਂ ਨੇ, ਇੱਕ ਖੋ ਚੁੱਕੇ ਨੇ, ਦੂਜੀ ਨੂੰ ਖੋਣਾ ਚਾਹੁੰਦੇ ਨੇ। ਉਹਦੇ 'ਚ ਸਭ ਮਿਲੇ ਹੋਏ ਨੇ। ਸਾਡੀ ਟੀਮ ਦੇ ਬੰਦਿਆਂ ਨੇ ਇਹਨਾਂ ਦੋਵਾਂ ਮਾਮਲਿਆਂ 'ਚ, ਔਰ ਇੱਕ ਹੋਰ ਤੁਹਾਨੂੰ ਦੱਸ ਦਿਆਂ, ਬਿਲਡਿੰਗ ਦੇ ਲੈਵਲ ਤੇ, ਮਤਲਬ ਤੁਸੀਂ ਜੀਰੇ 'ਚ ਵੀ, ਮੋਗੇ 'ਚ ਵੀ, ਤਲਵੰਡੀ 'ਚ ਵੀ, ਫਰੀਦਕੋਟ 'ਚ ਵੀ ਕਿੰਨੀ ਮਰਜ਼ੀ ਹਾਈ ਰਾਈਜ਼ ਬਿਲਡਿੰਗ ਬਣਾ ਲਓ। ਇਹ ਨਵਾਂ ਰੂਲ ਹੈ ਸਾਡਾ, ਨਵੇਂ ਬਿਲਡਿੰਗ ਰੂਲਸ ਨੇ ਦੋ ਹਜ਼ਾਰ ਪੱਚੀ ਦੇ, ਉਹਦੇ 'ਚ ਵੀ ਅਸੀਂ ਸਟੇ ਲਿਆ। ਜਸਕੀਰਤ ਸਿੰਘ ਹੋਰੀ ਸਾਡੀ ਕਾਲੇ ਪਾਣੀ ਟੀਮ ਦੇ ਮੈਂਬਰ ਨੇ, ਔਰ ਐਂ ਹੀ ਅਸੀਂ ਆ ਜਿਹੜੀ ਕੰਢੀ ਵਾਲੀ ਪਾਲਿਸੀ ਹੈ ਉਹਦੇ ਵਿੱਚ ਵੀ ਸਟੇ ਲਿਆ। ਕਪਲ ਹਰੀ ਨੇ ਸਾਡੀ ਟੀਮ ਦੇ ਮੈਂਬਰ ਨੇ, ਉਹਨਾਂ ਨੇ ਜਾ ਕੇ ਇੱਥੇ ਹਾਈ ਕੋਰਟ ਨਹੀਂ ਮਿਲਣਾ ਸੀ, ਉਹਨਾਂ ਨੇ ਗ੍ਰੀਨ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਚ ਲਿਆ ਜਾ ਕੇ ਕਿ ਵਾਤਾਵਰਨ ਨੂੰ ਜੋੜ ਕੇ ਕਿ ਤੁਸੀਂ ਸਾਰਾ ਐਨਵਾਇਰਮੈਂਟ ਸਾਡਾ ਬਰਬਾਦ ਕਰ ਦਿਓਗੇ। ਹੁਣ ਮੈਨੂੰ ਦੱਸੋ, ਇਹ ਜਿਹੜੇ ਹੱਸਣ ਹਸਾਉਣ ਵਾਲੇ ਕਾਮੇਡੀਅਨ ਨਜ਼ਰ ਆ ਰਹੇ ਨੇ, ਜਦੋਂ ਇਹਨਾਂ ਨੇ ਤੁਹਾਨੂੰ ਲੁੱਟਣਾ ਹੁੰਦਾ ਹੈ ਤੇ ਕਿਸੇ ਡਾਕੂ ਮਲਖਾਨ ਸਿੰਘ ਤੋਂ ਘੱਟ ਨਹੀਂ ਗਏ ਇਹ। ਪਹਿਲੇ ਵੀ, ਉਦੋਂ ਪਹਿਲੇ ਵੀ ਤੇ ਆ ਵੀ। ਮੈਨੂੰ ਇੰਨਾ ਦੱਸ ਦਿਓ, ਮੈਂ ਬੜੇ ਵਾਰੀ ਪੁੱਛਿਆ, ਇਹਨਾਂ ਦੀ ਤਨਖਾਹ ਤਾਂ ਢਾਈ ਤਿੰਨ ਲੱਖ ਤੋਂ ਉੱਤੇ ਨਹੀਂ, ਮੁੱਖ ਮੰਤਰੀ ਤੱਕ, ਚੀਫ ਸੈਕਟਰੀ, ਡੀਜੀਪੀ ਤੱਕ। ਇਹਨਾਂ ਦੇ ਮਹਿਲ ਕਿਵੇਂ ਬਣੇ ਹੋਏ ਨੇ? ਤੁਹਾਡੇ ਕਿਉਂ ਨਹੀਂ ਬਣੇ? ਮੇਰੇ ਕਿਉਂ ਨਹੀਂ ਬਣੇ? ਕਿਸੇ ਹੋਰ ਦੇ ਕਿਉਂ ਨਹੀਂ ਬਣੇ? ਇਹਨਾਂ ਦੇ ਕਿਵੇਂ ਬਣ ਗਏ? ਤਨਖਾਹ ਤਾਂ ਇਹਨਾਂ ਦੀ ਇੰਨੀ ਹੈ। ਇਹ ਐਂ ਹੀ ਬਣੇ ਆ ਜਿਹੜੀਆਂ ਪਾਲਿਸੀਜ਼ ਨੇ। ਅਸੀਂ ਜਿੰਨਾ ਚਾਲੀ ਮੁੱਦਿਆਂ ਦੀ ਗੱਲ ਕਰ ਰਹੇ ਹਾਂ, ਉਹ 'ਚ ਇਹ ਜ਼ਮੀਨ ਵੀ ਆਉਂਦੀ ਹੈ, ਤੁਹਾਡੀ ਰੇਤ ਵੀ ਆਉਂਦੀ, ਤੁਹਾਡਾ ਪਾਣੀ ਵੀ ਆਉਂਦਾ, ਤੁਹਾਡਾ ਫੈਡਰਲ ਸਟਰਕਚਰ ਵੀ ਆਉਂਦਾ, ਐਜੂਕੇਸ਼ਨ ਵੀ ਆਉਂਦੀ, ਮੈਡੀਕਲ ਵੀ ਆਉਂਦਾ। ਕਦੇ ਇਹਨਾਂ ਨੇ ਉਹ ਗੱਲ ਕੀਤੀ ਹੈ? ਮਾਘੀ ਦਾ ਮੇਲਾ ਸੀ, ਕੀ ਪਾਲਿਸੀਆਂ ਦੱਸੀਆਂ ਇਹਨਾਂ ਨੇ ਆਪਦੀਆਂ? ਕਬੂਤਰਾਂ ਦਾ ਮੇਲਾ ਲਾ ਦਿਆਂਗੇ। ਕਿੱਥੋਂ ਲਾ ਦਿਓਗੇ ਓਏ? ਪੈਸੇ ਕਿੱਥੇ ਆ ਤੁਹਾਡੇ ਕੋਲੇ?
ਇਸ ਵਕਤ ਪੰਜਾਬ ਹਿੰਦੁਸਤਾਨ ਦੇ ਵਿੱਚ ਨੰਬਰ ਇੱਕ ਕਰਜ਼ਈ ਹੈ। ਤੁਹਾਡੀ ਜਿੰਨਾ ਇਕਨੋਮੀ ਸਾਈਜ਼ ਹੈ, ਦਸ ਲੱਖ ਕਰੋੜ ਸੀ, ਸ਼ਰਿੰਕ ਹੋ ਕੇ ਨੌਂ ਲੱਖ ਕਰੋੜ ਤੇ ਆ ਗਿਆ। ਅਠਤਾਲੀ ਪਰਸੈਂਟ ਤੁਹਾਡੇ ਸਿਰ ਕਰਜ਼ਾ ਹੋ ਗਿਆ। ਦੋ ਪਰਸੈਂਟ ਤੋਂ ਬਾਅਦ ਤਨਖਾਹਾਂ ਨਹੀਂ ਦੇ ਪਾਉਣੀਆਂ ਤੁਸੀਂ। ਇਹ ਮੇਲੇ ਕਿੱਥੋਂ ਲਾ ਲੂੰਗੇ? ਉਹ ਇੱਕ ਤਾਂ ਕਾਮੇਡੀਅਨ ਹੈਗੇ ਹੀ ਹੈ ਪ੍ਰਧਾਨ ਇਹਨਾਂ ਦਾ, ਪਤਾ ਹੀ ਨਹੀਂ ਇਹਨਾਂ ਨੂੰ ਬੋਲੀ ਕੀ ਜਾਂਦੇ ਨੇ। ਕਿਤੇ ਛਾਤੀਆਂ ਨੂੰ ਗੋਲੀ ਚ ਮਾਰੀ ਜਾਂਦੇ ਨੇ, ਉਹ ਨਸ਼ਿਆਂ ਨੂੰ ਯੁੱਧ ਵਿਰੁੱਧ ਕਰੀ ਜਾਂਦੇ ਨੇ, ਬੋਲੀ ਕੀ ਜਾਂਦੇ ਨੇ ਯਾਰ। ਕਦੇ ਸੁਣਿਆ ਤੁਸੀਂ ਇਹ ਪਾਲਿਸੀ ਦੀ ਗੱਲ ਕਰਨ? ਪਰ ਮੈਂ ਤੁਹਾਨੂੰ ਵੀ ਕਹੂੰਗਾ, ਤੁਸੀਂ ਵੀ ਸਿਰਫ ਹੱਸੂਗੇ ਹੀ ਕਿ ਇਹੋ ਜਿਹੇ ਲੀਡਰ ਨੇ ਤੁਹਾਡੇ ਜਿਹੜੇ ਕਾਮੇਡੀਅਨ ਹੋਣਗੇ। ਔਰ ਪੰਜਾਬੀਆਂ ਦੀ ਕੌਮ ਕੀ ਸੀ? ਯੋਧਿਆਂ ਦੀ ਕੌਮ ਹੈ, ਜੰਗਜੂਆਂ ਦੀ, ਮੈਂ ਕਹੂੰਗਾ ਮਿਹਨਤੀ ਲੋਕਾਂ ਦੀ। ਦੁਨੀਆ 'ਚ ਜਾ ਕੇ ਝੰਡੇ ਗੱਡਤੇ ਪੰਜਾਬ ਦਾ ਕੀ ਹਾਲ ਕਰਤਾ ਤੁਹਾਡੀ ਐਸੇ ਤਮਾਸ਼ੇਬਾਜ਼ੀ ਨੇ। ਹਮੇਸ਼ਾ ਕਦੇ ਵੀ ਕਿਸੇ ਕੰਮ ਨੂੰ ਸੀਰੀਅਸ ਲੈ ਲਓ, ਜਿਹਦੀ ਉਹ ਜੌਬ ਹੈ ਉਸ ਜੌਬ ਵਾਲੇ ਬੰਦੇ ਨੂੰ ਬਿਠਾ ਲਓ ਉੱਥੇ। ਅਸੀਂ ਪੈਂਚਰ ਲਾ ਦਿਆਂਗੇ, ਅਸੀਂ ਬੱਕਰੀ ਚੋਲਾਂਗੇ, ਅਸੀਂ ਮੰਜਾ ਬੁਣ ਲਾਂਗੇ, ਅਸੀਂ ਮੇਲੇ ਲਾ ਦਿਆਂਗੇ। ਉਹ ਦੂਜਾ ਤਾਂ ਵਾਈਬ੍ਰੇਸ਼ਨ ਤੇ ਹੀ ਆ ਗਿਆ, ਪਤਾ ਨਹੀਂ ਕੀ ਕਰੀ ਜਾਂਦਾ। ਕੁਛ ਤਾਂ ਸੋਚੋ ਯਾਰ, ਹੱਸੋ, ਪਰ ਹੱਸਦੇ ਹੱਸਦੇ ਜਿਵੇਂ ਆਪਦੇ ਘਰ ਲਈ ਸੀਰੀਅਸ ਵੀ ਹੁੰਨੇ ਹੋ, ਵੇਹਣੇ ਵੀ ਹੋ ਕਿ ਘਰ ਦਾ ਨਿਰਵਾਹ ਕਿਵੇਂ ਹੋਊਗਾ। ਆਪਦੇ ਘਰ ਲਈ ਤਾਂ ਬਹੁਤ ਸੀਰੀਅਸ ਹੋ, ਆਪਦੇ ਪਿੰਡਾਂ ਲਈ, ਆਪਦੇ ਸ਼ਹਿਰਾਂ ਲਈ ਤੇ ਆਪਦੇ ਇਸ ਪੰਜਾਬ ਲਈ ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ। ਇਹ ਉੱਤੋਂ ਤਾਂ ਨਹੀਂ ਡਿੱਗਦੇ ਕਾਮੇਡੀਅਨ ਟਾਈਪ ਆਫ ਲੀਡਰ, ਇਹ ਆਪਾਂ ਹੀ ਚੁਣੇ ਐ। ਕੋਈ ਚਾਰ ਸੌ ਫੁੱਟ ਦੇ ਉੱਤੇ ਬੈਠਾ ਹੈ ਵਿਚਾਰਾ, ਫਿਰ ਕੋਈ ਸੌ ਫੁੱਟ ਤੇ ਬੈਠੇ ਹੋਏ ਨੇ ਕਿਸਾਨ। ਫਿਰ ਆ ਹੁਣੇ ਜੇ ਇਹਨਾਂ ਨੇ ਇੱਕ ਨਵਾਂ ਕੱਢ ਲਿਆ, ਮੁੰਡੇ ਚੱਕਣੇ ਸ਼ੁਰੂ ਕਰਤੇ ਨੇ ਗੈਂਗਸਟਰਾਂ ਦੇ ਨਾਂ ਤੇ। ਮੈਂ ਸਿਰਫ ਇੱਕ ਗੱਲ ਕਹੂੰਗਾ, ਜ਼ਰੂਰ ਠੱਲ ਪੈਣੀ ਚਾਹੀਦੀ ਹੈ, ਜ਼ਰੂਰ ਫਿਰੌਤੀਆਂ ਨੂੰ ਠੱਲ ਪੈਣੀ ਚਾਹੀਦੀ ਹੈ, ਪਰ ਉਹਦਾ ਮਤਲਬ ਇਹ ਨਹੀਂ ਕਿ ਪੁਲਿਸ ਨੂੰ ਖੁੱਲੀ ਛੁੱਟ ਦੇ ਦਿਓ, ਚੱਕੋ ਮੁੰਡੇ ਤੇ ਚੱਕ ਚੱਕ ਕੇ ਜੋ ਮਰਜ਼ੀ ਕਰੀ ਜਾਓ। ਨਾ ਇਹ ਪਹਿਲਾਂ ਹੋਣ ਦਿੱਤਾ, ਉਦੋਂ ਵੀ ਰੋਕਿਆ ਸਾਡੇ ਕੁਝ ਲੋਕਾਂ ਨੇ, ਹੁਣ ਅਸੀਂ ਰੋਕਾਂਗੇ ਜੇ ਇਹਦੇ 'ਚ ਕੁਝ ਗਲਤ ਹੋਇਆ। ਪਰ ਰੋਕੋ ਬਾਕੀ ਚੀਜ਼ਾਂ ਨੂੰ, ਗੈਂਗਸਟਰਵਾਦ ਨੂੰ ਰੋਕੋ, ਫਿਰੌਤੀਆਂ ਨੂੰ ਰੋਕੋ, ਜ਼ਰੂਰੀ ਹੈ ਰੋਕਣਾ ਚਾਹੀਦਾ ਹੈ। ਸੱਤਰ ਪਰਸੈਂਟ ਪੁਲਿਸ ਵੀਆਈਪੀ ਡਿਊਟੀ ਤੇ ਸਲੂਟ ਮਾਰਨ ਤੇ, ਤੇ ਤੀਹ ਪਰਸੈਂਟ ਜਿਹੜੇ ਵਿਚਾਰੇ ਬੈਠੇ ਨੇ ਸੌਦੇ ਕਰਾਉਣ ਤੇ। ਸੋ ਇਹਦੇ ਵੱਲ ਧਿਆਨ ਦਿਓ।